ਤੁਸੀਂ ਵੇਖ ਰਹੇ ਹੋ CaHankata TV News.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਹਾਂਜੀ ਸਰ, ਅੱਜ ਭੁੱਖ ਹੜਤਾਲ ਦਾ ਕਿੰਨਵਾਂ ਦਿਨ ਤੁਹਾਡਾ?
ਸਾਡਾ ਸਰ ਅੱਜ ਤੀਜਾ ਦਿਨ ਹੈ ਜੀ।
ਠੀਕ ਹੈ, ਤੇ ਹੋਰ ਕਿੰਨੀ ਲੰਬਾ ਸੰਘਰਸ਼ ਚੱਲੂਗਾ ਇਹ?
ਜਦ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਸਰਕਾਰ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਤੇ ਇਸ ਭੁੱਖ ਹੜਤਾਲ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੋਦੀ ਸਾਹਿਬ ਨੂੰ?
ਭੁੱਖ ਹੜਤਾਲ ਰਾਹੀਂ ਇਹੀ ਮੈਸੇਜ ਦੇਣਾ ਚਾਹਾਂਗੇ, ਅਸੀਂ ਜੇ ਵੋਟਾਂ ਪਾ ਕੇ ਸਰਕਾਰ ਬਣਾਈ ਆ, ਉਹਨੇ ਸਾਨੂੰ ਸੜਕ ਤੇ ਲਿਆਂਦਾ।
ਹਾਂਜੀ।
ਜਾਂ ਸਾਡੇ ਭਰਾ
ਜਿੱਦਾਂ ਹੁਣ ਇੱਕ ਪਾਸੇ ਤੁਸੀਂ ਜੀ ਲੰਗਰ ਲਗਾਏ ਹੋਏ ਆ, ਇੱਕ ਪਾਸੇ ਆਪ ਤੁਸੀਂ ਭੁੱਖ ਹੜਤਾਲ ਤੇ ਬੈਠ ਗਏ, ਆਉਣ ਜਾਣ ਵਾਲੇ ਲਈ ਲੰਗਰ ਲੱਗੇ ਹੋਏ ਆ।
ਅਸੀਂ ਉਹਨੂੰ ਇਹ ਦੱਸਦੇ ਹਾਂ ਵੀ ਸਾਡੇ ਮੂਹਰੇ ਚਾਹੇ ਬਣਾ ਕੇ ਕੁਝ ਰੱਖਿਆ ਹੋਵੇ, ਅਸੀਂ ਤਾਂ ਵੀ ਭੁੱਖ ਹੜਤਾਲ ਤੇ ਬੈਠੇ ਆ ਵੀ ਸਾਡੇ ਕੋਲੇ ਲੰਗਰ ਵੀ ਲੱਗਿਆ, ਸਾਡਾ ਐਡਾ ਜਿਗਰਾ ਵੀ ਹੈਗਾ ਤੇ ਸਾਡੇ ਸਾਹਮਣੇ ਲੰਗਰ ਵਰਤ ਵੀ ਰਿਹਾ ਵਾ ਤੇ ਸਾਡੀ ਭੁੱਖ ਹੜਤਾਲ ਜਾਰੀ ਆ। ਇਹ ਪੰਜਾਬੀਆਂ ਦੇ ਜਿਵੇਂ ਸੂਰਮੇ ਯੋਧਾ ਆਪਣੇ ਸ਼ਹੀਦੇ ਆਜ਼ਮ ਭਗਤ ਸਿੰਘ ਨੇ ਇਨਕਲਾਬ ਬੋਲਿਆ ਸੀ ਨਾ, ਉਹ ਪੰਜਾਬੀਆਂ ਦੀ ਦੇਣ ਆ ਔਰ ਪੰਜਾਬ ਤੋਂ ਹੀ ਸ਼ੁਰੂ ਹੋਈ ਸੀ। ਹੁਣ ਵੀ ਪੰਜਾਬ ਅਸੀਂ ਉਹਨਾਂ ਦੇ ਪੂਰਨਿਆਂ ਤੇ ਇਹ ਚੱਲ ਰਹੇ ਆ। ਦੇਸ਼ ਭਗਤ, ਹਰ ਇੱਕ ਨੂੰ ਦੇਸ਼ ਭਗਤ ਬਣਨਾ ਪੈਣਾ, ਹਰ ਇੱਕ ਨੂੰ ਜਿੱਦਾਂ ਜਥੇਬੰਦੀਆਂ ਬਣੀਆਂ ਨੇ, ਜਥੇਬੰਦੀਆਂ ਬਣਨਾ ਪੈਣਾ। ਜਿੱਦਾਂ ਹਰਮੀਤ ਕਾਦੀਆਂ ਜੀ ਡਟ ਕੇ ਖੜੇ ਨੇ, 1000 ਟਰਾਲੀ ਹਰਮੀਤ ਸਿੰਘ ਕਾਦੀਆਂ ਦੀ ਰਹਿਨਮਾਈ ਥੱਲੇ ਤੇ ਪਹੁੰਚੀ ਹੈ ਦਿੱਲੀ। ਅਸੀਂ ਉਹਨਾਂ ਦੇ ਪਿੱਛੇ ਖੜੇ ਹਾਂ ਟੋਲ ਪਲਾਜ਼ਾ ਤੇ, ਜਿੱਦਾਂ ਸਾਨੂੰ ਡਿਊਟੀਆਂ ਲੱਗੀਆਂ ਸੀ, ਆਪਣੀ ਡਿਊਟੀਆਂ ਨਿਭਾ ਰਹੇ ਹਾਂ। ਤੇ ਗਾਹਾਂ ਵੀ ਜਿਸ ਤਰ੍ਹਾਂ ਕਿਸੇ ਨੇ ਆਪਣਾ ਸਾਡਾ ਇਮਤਿਹਾਨ ਜਿਹੜਾ ਲੈ ਰਹੇ ਆ, ਇਹ ਸਰਕਾਰ ਲੈ ਰਹੀ ਆ, ਸਾਨੂੰ ਇਸ ਗੱਲ ਦੀ ਬੜੀ ਦੁੱਖ ਲੱਗ ਰਿਹਾ ਬਹੁਤ ਜ਼ਿਆਦਾ ਵੀ ਇਹ ਇਮਤਿਹਾਨ ਦੀ ਘੜੀ ਜਿਹੜੀ ਆ, ਹੁਣ ਸਾਨੂੰ ਜ਼ਿਆਦਾ ਇਮਤਿਹਾਨ ਨਾ ਲਓ। ਇਹ ਜਿਹੜਾ ਕਾਲੇ ਕਾਨੂੰਨਾਂ ਨੂੰ ਰੱਦ ਕਰਕੇ ਤੇ ਸਾਨੂੰ ਆਪਣੇ ਆਪਣੇ ਘਰਾਂ ਨੂੰ, ਆਪਣੇ ਬੱਚਿਆਂ ਨੂੰ ਦਿੱਲੀ ਤੋਂ ਆਪਣੇ ਹੱਕ ਬਹੁਤ ਹੀ ਠੰਡ ਦੇ ਵਿੱਚ ਆਪਣੇ ਬੱਚਿਆਂ ਨਾਲ ਬੈਠਣ, ਇਹੀ ਮੈਂ ਮੰਗ ਕਰਦਾ, ਇਹੀ ਮੇਰੀ ਬੇਨਤੀ ਆ।
ਠੀਕ ਹੈ।
ਹੋਰ ਆ ਜਿਹੜਾ ਲੰਗਰ ਲਗਾ ਰਹੇ ਆ, ਇਹਦਾ ਮਤਲਬ ਆਪਣਾ ਕਿੱਥੋਂ ਆ ਰਹੀ ਇੰਨੀ ਸੇਵਾ?
ਇਹ ਜਿਹੜੀ ਸੇਵਾ ਵਾ, ਇੱਕ ਮੋਦੀ ਸਾਹਿਬ ਨੇ ਕਿਹਾ ਸੀ ਵੀ ਇਹਨਾਂ ਨੂੰ ਉਹ ਫਲਾਨੇ ਤੋਂ ਸੇਵਾ ਆ ਰਹੀ ਆ, ਉੱਥੋਂ ਬਾਹਰ ਅੱਤਵਾਦੀ ਜਾਂ ਅੱਤਵਾਦੀ ਦੀ ਗੱਲ ਕਰਦੇ ਆ। ਇਹ ਤਾਂ ਆਪ ਹੀ ਅੱਤਵਾਦੀ ਨੇ। ਪਰ ਜਿਹੜੀ ਲੰਗਰ ਦੀ ਸੇਵਾ ਦੀ ਤੁਸੀਂ ਗੱਲ ਕੀਤੀ ਹੈ, ਇਹ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਿਸਾਨ ਵੀਰਾਂ ਕੋਲੋਂ ਇਹ ਜਿਹੜੇ ਬਾਬੇ ਗੁਰੂ ਨਾਨਕ ਨੇ ਇੱਕ 20 ਰੁਪਏ ਤੋਂ ਲੰਗਰ ਚਲਾਇਆ ਸੀ, ਇਹ ਲੰਗਰ ਉਹੀ ਚੱਲ ਰਿਹਾ, ਇਹ ਕਦੇ ਮੁੱਕਣਾ ਨਹੀਂ ਰਹਿੰਦੀ ਦੁਨੀਆ ਤੱਕ, ਤੇ ਇਹ ਉਹੀ ਲੰਗਰ ਚੱਲ ਰਿਹਾ।
ਹਾਂਜੀ ਹਾਂਜੀ
ਕਿਸਾਨ ਵੀਰ ਵੀ ਕਰ ਹੀ ਰਹੇ ਨੇ, ਲੇਕਿਨ ਜੋ ਬਾਬੇ ਨਾਨਕ ਦੇ ਪੂਰਨੇ ਤੇ ਚੱਲ ਰਹੇ ਆ, ਉਹਦੇ ਮੁਤਾਬਕ ਇਹ ਲੰਗਰ ਚੱਲ ਰਿਹਾ। ਅਸੀਂ ਕਹਿੰਦੇ ਆ ਵੀ ਇਹ ਜਨਤਾ ਦਾ ਬੜਾ ਸਹਿਯੋਗ ਆ ਔਰ ਸਾਡੇ ਆਪਣੇ ਕਿਸਾਨ ਜਥੇਬੰਦੀਆਂ ਦੇ ਮੁਤਾਬਕ ਜਿਹੜੇ ਕਿਸਾਨ ਵੀਰ ਨੇ, ਕਿਸਾਨ ਭੈਣਾਂ ਨੇ, ਇਹ ਸਾਰੇ ਇਸ ਦੇ ਸਹਿਯੋਗ ਨਾਲ ਹੀ ਲੰਗਰ ਚੱਲ ਰਿਹਾ। ਜਿਹੜਾ ਮੋਦੀ ਸਾਹਿਬ ਕਹਿ ਰਹੇ ਨੇ, ਇਹ ਕਿਸੇ ਸਰਕਾਰ ਦਾ ਨਹੀਂ ਹੈਗਾ, ਇਹ ਕਿਸਾਨ ਵੀਰਾਂ ਵੱਲੋਂ ਲੰਗਰ ਆ ਤੇ ਆਪਣੇ ਹਰ ਘਰ ਭਾਈਚਾਰੇ ਵੱਲੋਂ ਲੰਗਰ ਆ। ਮਜ਼ਦੂਰ Kisan ਦਾ ਜਿਹੜਾ ਨਾਰਾ ਵਾ, ਉਹਦੇ ਮੁਤਾਬਕ ਸਭ ਚੱਲ ਰਹੇ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਇਹੀ ਸਾਡਾ ਨਾਰਾ ਵਾ।
ਜਿੰਦਾਬਾਦ।
ਜਦ ਤੱਕ ਤੁਸੀਂ ਇਹ ਕਾਨੂੰਨ ਵਾਪਸ ਨਹੀਂ ਲੈਂਦੇ, ਅਸੀਂ ਇਸੇ ਤਰ੍ਹਾਂ ਹੀ ਆਪਣੀ ਭੁੱਖ ਹੜਤਾਲ ਜਾਰੀ ਰੱਖਾਂਗੇ। ਹਰ ਰੋਜ਼ 5 ਮੈਂਬਰ ਇੱਥੇ ਬੈਠਿਆ ਕਰਨਗੇ। ਇਹੀ ਮੀਡੀਆ ਰਾਹੀਂ ਸਾਡੀ ਗੱਲ ਪਹੁੰਚਾਉਣੀ ਚਾਹੁੰਦੇ ਆ।
ਠੀਕ,
ਔਰ ਸਵਾਲ ਸਾਨੂੰ ਥੋੜ੍ਹੇ ਜਿਹੇ ਪੁੱਛਿਆ ਕਰੋ, ਕਿਉਂ ਅਸੀਂ ਥੋੜ੍ਹਾ ਜਿਹਾ ਜਦੋਂ ਭੁੱਖ ਹੜਤਾਲ ਤੇ ਬੈਠਦੇ ਆ, ਇਹ ਹੁੰਦਾ ਵੀ ਕੋਈ।
ਓਕੇ, ਠੀਕ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੀਡੀਆ ਰਾਹੀਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੀ ਜਿਹੜੀ ਗੱਲ ਉੱਪਰ ਤੱਕ ਪਹੁੰਚ ਰਹੀ ਹੈ। ਵਾਹਿਗੁਰੂ, ਜੈ ਜਵਾਨ ਜੈ Kisan.
ਜੈ ਸਤਿ ਸ਼੍ਰੀ ਅਕਾਲ ਜੀ। ਹਾਂਜੀ ਆਂਟੀ ਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਸਾਡਾ ਹੈਗਾ ਸੈਦੋਵਾਲ, ਮੇਰਾ ਨਾਮ ਬਲਿਹਾਰ ਕੌਰ ਰੰਧਾਵਾ।
ਠੀਕ
ਅਸੀਂ ਕਿਰਤੀ ਕਿਸਾਨ ਯੂਨੀਅਨ ਦੇ ਜਥੇਬੰਦੀਆਂ ਦੇ ਮੈਂਬਰ ਹਾਂ। ਸਾਡੀਆਂ ਭੈਣਾਂ ਸਾਰੀਆਂ ਸਾਡੇ ਨਾਲ ਸਹਿਯੋਗ ਦਿੰਦੀਆਂ, ਅਸੀਂ ਆਪਣੇ ਭਰਾਵਾਂ ਦੇ ਨਾਲ ਸਹਿਯੋਗ ਦਿੰਦੇ ਹਾਂ। ਸਾਡੇ ਦਿੱਲੀ ਵੀ ਸਾਰੇ ਭਰਾ ਗਏ ਹੋ ਆ, ਸਾਡੇ ਪਰਿਵਾਰ ਗਏ ਹੋ ਆ, ਸਾਡੇ ਭੈਣਾਂ ਗਈਆਂ ਆ। ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਬਰੋਬਰ ਖੜ੍ਹੇ ਹਾਂ। ਅਸੀਂ ਉੱਥੇ ਸਾਡੇ ਭੈਣਾਂ ਦਿੱਲੀ ਵੀ ਪਹੁੰਚਦੀਆਂ, ਇੱਥੋਂ ਸਾਡੇ ਸੈਦੋਵਾਲ ਤੋਂ ਵੀ। ਤੇ ਅਸੀਂ ਇਹੀ ਮੋਦੀ ਨੂੰ ਕਹਿੰਦੇ ਆ ਵੀ ਸਾਡਾ ਜੋ ਹੈਗਾ ਆ ਕਾਲੇ ਕਾਨੂੰਨ ਬਣਾਏ ਉਹਨਾਂ ਨੇ, ਉਹ ਸਾਡੇ ਕਾਲੇ ਕਾਨੂੰਨ ਜਿਹੜੇ ਬਣਾਏ ਉਹਨਾਂ ਨੇ, ਉਹ ਰੱਦ ਕਰਨੇ ਚਾਹੀਦੇ।
ਠੀਕ ਹੈ
ਇਸ ਕਰਕੇ ਅਸੀਂ ਉਹਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜੋ ਸਾਡੇ ਭੈਣ ਭਰਾ ਬੈਠੇ ਆ ਉੱਥੇ, ਤੇ ਤੁਸੀਂ ਥੋੜ੍ਹੀ ਉਹਨਾਂ ਵੱਲ ਦੇਖੋ, ਉਹਨਾਂ ਦੇ ਠੰਡ ਵਿੱਚ ਬੈਠੇ ਆ ਇੰਨੇ ਸਾਹਿਬਜ਼ਾਦਿਆਂ ਦੇ ਉੱਪਰ ਗਿਆ, ਉਹਨਾਂ ਦੇਖੋ ਤੁਸੀਂ।
ਜੀ।
ਤੇ ਇਹ ਸਾਨੂੰ ਇਹ ਵੀ ਰਿਕੁਐਸਟ ਹੈ।
ਸੰਘਰਸ਼ ਹੋਰ ਕਿੰਨਾ ਕੁ ਲੰਬਾ ਚੱਲੂਗਾ ਇਹ?
ਲੰਬਾ ਤਾਂ ਜਦੋਂ ਜਿੰਨਾ ਚਿਰ ਹਜੇ ਉਹ ਮੋਦੀ ਮੰਨਦਾ ਨਹੀਂ, ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦਾ, ਉਨਾ ਚਿਰ ਤਾਂ ਇਹ ਚੱਲੂਗਾ ਹੀ, ਸੰਘਰਸ਼ ਚੱਲੂਗਾ ਹੀ, ਇਸੇ ਤਰ੍ਹਾਂ ਹੀ ਚੱਲੂਗਾ। ਅਸੀਂ ਆਪਣੇ ਭਰਾਵਾਂ ਦੇ ਨਾਲ ਇੱਦਾਂ ਹੀ ਬੈਠਾਂਗੇ ਬਰੋਬਰ ਉਹਨਾਂ ਦੇ। ਉਹ ਦੇਖੋ ਠੰਡ ਵਿੱਚ ਬੈਠੇ ਉੱਥੇ ਦਿੱਲੀ ਦੇ ਵਿੱਚ, ਅਸੀਂ ਇੱਥੇ ਵੀ ਆਉਂਦੇ ਹਾਂ ਬਰੋਬਰ। ਅਸੀਂ ਆਪਣਾ ਘਰ ਦਾ ਕੰਮ ਵੀ, ਖੇਤੀਬਾੜੀ ਦਾ ਕੰਮ ਵੀ ਸਾਰਾ ਉਹਨਾਂ ਦੇ ਮਗਰ ਅਸੀਂ ਆਪ ਸਾਂਭਦੇ ਹਾਂ, ਸਾਰੇ ਸਾਡੀਆਂ ਭੈਣਾਂ ਵੀ ਸਾਂਭਦੀਆਂ ਆ। ਇਹ ਇੱਦਾਂ ਹੀ ਚੱਲੂਗਾ ਜਿੰਨਾ ਚਿਰ ਉਹ ਰੱਦ ਨਹੀਂ ਕਰਦਾ ਨਾ ਕਾਲੇ ਕਾਨੂੰਨ, ਇਹ ਇਸੇ ਤਰ੍ਹਾਂ ਸੰਘਰਸ਼ ਚੱਲੂਗਾ।
ਠੀਕ ਹੈ ਜੀ। ਆਂਟੀ ਜੀ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਹੋਰ? ਉਹ ਦੱਸੋ। ਹਾਂਜੀ ਦੀਦੀ, ਤੁਸੀਂ?
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਚੈਨਲ ਥਰੂ ਮੋਦੀ ਨੂੰ?
ਮੋਦੀ ਨੂੰ ਮੈਸੇਜ ਭਾਜੀ ਇਹੀ ਆ ਕਿ ਸਾਡੇ ਜਿਹੜੇ ਕਾਲੇ ਕਾਨੂੰਨ ਬਣਾਏ, ਇਹਨਾਂ ਨੂੰ ਰੱਦ ਕੀਤਾ ਜਾਵੇ। ਉਹ ਜਿੰਨੀ ਛੇਤੀ ਮੰਨ ਲੂਗਾ, ਉਨਾ ਹੀ ਵਧੀਆ ਆ, ਨਹੀਂ ਤਾਂ ਸਾਡਾ ਸੰਘਰਸ਼ ਦਿਨੋਂ ਦਿਨ ਵੱਧ ਹੀ ਰਿਹਾ ਆ ਤੇ ਹੋਰ ਵਧੂਗਾ। ਹਾਂਜੀ, ਇਹ ਖਤਮ ਨਹੀਂ ਹੋਊਗਾ ਜਦ ਤੱਕ ਸਾਡਾ ਇਹ ਫੈਸਲਾ ਨਹੀਂ ਹੁੰਦਾ।
ਠੀਕ ਹੈ।
ਜੈ ਜਵਾਨ, ਮਜ਼ਦੂਰ Kisan Ekta ਬੋਲੇ ਸੋ ਨਿਹਾਲ,
ਜੈ ਕਿਸਾਨ, ਜਿੰਦਾਬਾਦ, ਸਤਿ ਸ੍ਰੀ ਅਕਾਲ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।